ਹੁਣ ਲੱਗੀਆਂ ਨੇ ਮਿਰਚਾਂ ਇਹਨਾਂ ਨੂੰ, ਇਹਨਾਂ ਨੂੰ ਲੱਗੀਆਂ ਨੇ ਮਿਰਚਾਂ ਹੁਣ ਸੱਚੀ ਗੱਲ ਦੀਆਂ। ਇੱਥੇ 25-25 ਸਾਲ ਤੋਂ ਤੁਸੀਂ ਆ ਸੰਸਦ 'ਚ ਬਹਿ ਕੇ ਜੋ ਲੋਕਾਂ ਦਾ ਸ਼ੋਸ਼ਣ ਕੀਤਾ ਗੁਰਦਾਸਪੁਰ ਦੇ ਲੋਕਾਂ ਦਾ, ਆ ਤੁਹਾਨੂੰ ਦੱਸਾਂਗੇ ਲੋਕਾਂ ਨੇ ਮੱਤ ਡੇਰਾ ਬਾਬਾ ਨਾਨਕ ਵਾਲਿਆਂ ਦਿੱਤੀ ਆ ਔਰ ਸਾਰੇ ਆਉਣ ਵਾਲੀ 27 ਚ ਤੁਹਾਨੂੰ ਸਾਰਿਆਂ ਨੂੰ ਮੱਤ ਦੇਣਗੇ ਗੁਰਦਾਸਪੁਰ ਵਾਲੇ ਲੋਕ। ਆ ਸਾਡੇ ਮੈਡਮ ਅਰੁਣਾ ਚੌਧਰੀ ਮੇਰੇ ਖਿਆਲ 20-25 ਸਾਲ ਤੋਂ MLA ਬਣਦੇ ਰਹੇ ਆ, ਸਰਕਾਰਾਂ 'ਚ ਮੰਤਰੀ ਬਣਦੇ ਰਹੇ ਨੇ। ਇਹਨਾਂ ਅੱਜ ਤੱਕ ਸੱਕੀ ਨਾਲੇ ਦੀ ਕਦੀ ਗੱਲ ਨਹੀਂ ਚੁੱਕੀ। ਇੱਥੇ ਗੁਰਦਾਸਪੁਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਸੱਕੀ ਨਾਲੇ ਦੀ ਸਫਾਈ ਹੋਈ ਆ।
ਜਿਹੜਾ ਇਹਨਾਂ ਨੇ ਗੱਲ ਕਹੀ ਹੈ ਕਿ ਸਖੀ ਨਾ, ਤੁਸੀਂ ਮੇਰੇ ਨਾਲ ਚੱਲੋ। ਮੇਰੇ ਦੀਨਾਨਗਰ ਤੋਂ ਸ਼ੁਰੂ ਹੋ ਕੇ ਤੁਸੀਂ ਡੇਰਾ ਬਾਬਾ ਨਾਨਕ ਤੱਕ ਚੱਲ ਕੇ ਤੁਸੀਂ ਦੇਖ ਸਕਦੇ ਹੋ ਕਿ ਹਾਊਸ ਕਮੇਟੀ ਬੇਸ਼ੱਕ ਬਣਾ ਲਓ ਕਿ ਆਪੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ ਕਿ ਕਿੰਨੀ ਕੁ ਸਫਾਈ ਹੋਈ ਹੈ ਉੱਥੇ, ਤੁਹਾਡੇ ਸਾਹਮਣੇ ਹੋ ਜਾਏਗਾ।
Thank you. ਚਲੋ
ਤੁਸੀਂ ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ।
ਤੁਸੀਂ
ਮੈਂ ਤੁਹਾਨੂੰ ਵਿਖਾਉਣਾ ਸਫਾਈ ਹੋਈ ਆ ਕਿ ਨਹੀਂ ਹੋਈ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇਸ ਕਰਕੇ ਸੁਣ ਲਓ ਹੁਣ ਮੇਰੀ ਗੱਲ, ਇਹ ਬਹਿ ਜਾਓ ਹੁਣ, ਸੁਣ ਲਓ, ਉਹ ਸੁਣ ਲਓ, ਸੁਣ ਲਓ, ਕਾਗਜ਼ਾਂ 'ਚ ਹੋਈਆਂ ਹੋਣਗੀਆਂ ਤੁਹਾਡੀਆਂ, ਹੋਣਗੇ ਕਾਗਜ਼ਾਂ 'ਚ ਹੋਈਆਂ।
ਚੇਅਰ ਨੂੰ ਐਡਰੈਸ। ਰੰਧਾਵਾ ਸਾਹਿਬ, ਚੇਅਰ ਨੂੰ ਐਡਰੈਸ ਕਰੋ, ਤੁਸੀਂ ਆਪਣੀ ਗੱਲ ਜਾਰੀ ਰੱਖੋ।
ਸੁਣ ਲਓ ਹੁਣ ਮੇਰੀ ਗੱਲ।
ਤੁਸੀਂ ਆਪਣੀ ਗੱਲ।
ਰੰਧਾਵਾ ਸਾਹਿਬ ਦਾ ਸੁਜੈਸ਼ਨ ਜਿਹੜਾ ਅਸੀਂ ਉਹਨੂੰ welcome ਕਰਨੇ।
Thank you.
ਇੱਕ ਹਾਊਸ ਕਮੇਟੀ ਬਣਾਓ, ਅਸੀਂ ਨਾਲ ਚੱਲਦੇ ਆ। ਇਹ ਸੱਕੇ ਨਾਲੇ ਦੀ ਅਸੀਂ ਵੇਖ ਲਈਏ ਸਫਾਈ ਕਿੰਨੀ ਹੋਈ ਹੈ।
Thank you.
ਆਓ let us ਐਵੇਂ ਇੱਥੇ।
ਆ ਗਈ ਤੁਹਾਡੀ ਗੱਲ, ਆ ਗਈ।
ਮਾਨਯੋਗ ਸਪੀਕਰ ਸਾਹਿਬ, ਮੈਂ ਧੰਨਵਾਦ ਕਰਦਾ ਤੁਹਾਡਾ ਕਿ ਅੱਜ ਜਿਹੜਾ ਹੜ੍ਹਾਂ ਦੇ ਸਬੰਧ 'ਚ ਜਿਹੜਾ ਸੈਸ਼ਨ ਰੱਖਿਆ, ਉਹਦੇ 'ਚ ਮੈਨੂੰ ਤੁਸੀਂ ਮੌਕਾ ਦਿੱਤਾ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਆਪਣਾ ਹਲਕਾ ਡੇਰਾ ਬਾਬਾ ਨਾਨਕ ਦੀ, ਜਿੱਥੇ ਕਿ ਧੁੱਸੀ ਬੰਨ੍ਹ ਨਾਲ ਹੜ੍ਹਾਂ ਦੇ ਸਬੰਧ 'ਚ ਜਿਹੜਾ ਲਗਭਗ 150 ਪਿੰਡ ਜਿਹੜਾ ਉਹਨੂੰ ਨੁਕਸਾਨ ਹੋਇਆ। ਬਹੁਤ ਸਾਰੇ ਲੋਕ, ਲਗਭਗ 1 ਲੱਖ ਦੇ ਕਰੀਬ ਜਿਹੜੇ ਲੋਕ ਨੇ ਉਹ ਇਸ ਹੜ੍ਹ ਦੀ ਮਾਰ ਦੇ ਹੇਠਾਂ ਆਏ ਨੇ। ਤਾਂ ਮੈਂ ਇਹ ਵੀ ਆਪ ਜੀ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜੀ ਰਾਸ਼ੀ ਮਕਾਨ ਜਿਹੜਾ ਰਿਪੇਅਰ ਵਾਸਤੇ ਆ ਉਹਦਾ 35,000 ਆ ਤੇ ਜਿਹੜਾ ਮਕਾਨ ਡਿੱਗਿਆ ਉਹਦਾ 1,20,000 ਰੁਪਈਆ, ਕਿ ਜਿਹੜੀ ਰਾਸ਼ੀ ਬਹੁਤ ਘੱਟ ਆ। ਮੈਂ ਚਾਹੁੰਦਾ ਕਿ 35,000 ਤੋਂ ਵਧਾ ਕੇ 1 ਲੱਖ ਕੀਤੀ ਜਾਵੇ ਔਰ 1,20,000 ਤੋਂ ਵਧਾ ਕੇ ਉਹਦੀ ਕੀਮਤ ਜਿਹੜੀ ਆ 5 ਲੱਖ ਕੀਤੀ ਜਾਵੇ, ਤਾਂ ਜੋ ਲੋਕ ਆਪਣਾ ਜਿਹੜਾ ਰੈਣ ਬਸੇਰਾ ਦੁਬਾਰਾ ਬਣਾ ਸਕਣ। 35,000 ਔਰ 1,20,000 ਨਾਲ ਮੇਰੇ ਖਿਆਲ ਬਹੁਤਾ ਕੁਝ ਨਾ ਰਿਪੇਅਰ ਹੋ ਪਾਉਂਦੀ ਆ ਤੇ ਨਾ ਕੋਈ 1,20,000 ਨਾਲ ਘਰ ਹੀ ਬਣਦਾ। ਅੱਗੇ ਮੈਂ ਗੱਲ ਕਰਾਂਗਾ ਕਿਸਾਨਾਂ ਦੀ। ਕਿਸਾਨਾਂ ਜਿਹੜਾ ਪੰਜਾਬ ਦਾ ਅੰਨਦਾਤਾ, ਇਹਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੋਇਆ। ਧੰਨਵਾਦ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਪ੍ਰਤੀ ਏਕੜ 20,000 ਰੁਪਈਆ ਅਨਾਉਂਸ ਕੀਤਾ ਇਹਨਾਂ ਨੂੰ ਦੇਣ ਦਾ, ਤਾਂ ਬਹੁਤ ਵਧੀਆ ਗੱਲ ਆ। ਪਰ ਇੱਕ ਗੱਲ ਮੈਂ ਜ਼ਰੂਰ ਰੱਖਣੀ ਚਾਹੁੰਦਾ ਵੀ ਜਿਹੜੀ ਸ਼ਰਤ ਵਾ 5 ਏਕੜ ਦੀ, ਜਿਹਦੇ ਵਿੱਚ ਉਹਨਾਂ 5 ਏਕੜ ਦੀ ਗਿਰਦਾਵਰੀ ਦੇ ਹੁਕਮ ਨੇ, ਮੈਂ ਚਾਹੁੰਦਾ ਕਿ ਕਿਸੇ ਦੀ 10 ਏਕੜ ਹੋਵੇ, 15 ਏਕੜ ਹੋਵੇ, ਉਹਨੂੰ ਇਹ ਸ਼ਰਤ ਖਤਮ ਕਰਕੇ ਤੇ ਉਹਨੂੰ ਪੂਰੀ ਗਿਰਦਾਵਰੀ ਕਰਕੇ ਤੇ ਉਹਨੂੰ ਪੂਰਾ ਮੁਆਵਜ਼ਾ ਜਿਹੜਾ ਉਹਨੂੰ ਮਿਲਣਾ ਚਾਹੀਦਾ।
ਇਹ ਜ਼ਿਮੀਂਦਾਰਾਂ ਦੀ ਬਹੁਤ ਵੱਡੀ ਮੰਗ ਹੈ। ਉਹਦੇ ਨਾਲ ਕੀ ਹੁੰਦਾ, ਜਦੋਂ ਘਰ ਦੇ 3-4 ਜੀ ਹੁੰਦੇ ਨੇ, ਜਦੋਂ 5-5 ਕਿੱਲੇ ਦੀ ਗਰਦੌਰੀ ਹੋਏਗੀ, ਉਹ ਲੋਕੀ ਪਟਵਾਰੀਆਂ ਤੱਕ ਅਪਰੋਚ ਕਰਨਗੇ ਔਰ ਪਟਵਾਰੀ ਉਹਨਾਂ ਲੋਕਾਂ ਦਾ ਸ਼ੋਸ਼ਣ ਕਰਨਗੇ। ਇਸ ਕਰਕੇ ਮੈਂ ਇਹ ਵੀ ਗੱਲ ਆਪਦੇ ਧਿਆਨ ਵਿੱਚ ਲਿਆਉਣੀ ਚਾਹੁੰਦਾ। ਅਗਲੀ ਗੱਲ ਜਿਹੜੀ ਬਹੁਤ ਵਧੀਆ ਮੁੱਖ ਮੰਤਰੀ ਸਾਹਿਬ ਨੇ ਕੀਤੀ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ, ਇਹ ਬਹੁਤ ਵਧੀਆ ਗੱਲ ਆ, ਪਰ ਉਹਦੇ 'ਚ ਮੈਂ ਇੱਕ ਗੱਲ ਹੋਰ ਚਾਹੁੰਦਾ ਕਿ ਉਹਦਾ ਸਮਾਂ ਬਹੁਤ ਘੱਟ ਹੈ। ਮੈਂ ਚਾਹੁੰਦਾ ਕਿ ਉਹ ਸਮਾਂ ਜਿਹੜਾ ਵਾ ਲਗਭਗ ਉਹਨਾਂ ਕਿਸਾਨਾਂ ਨੂੰ 1 ਸਾਲ ਦਾ ਸਮਾਂ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ, ਕਿ ਉਹ ਇੰਨੇ ਥੋੜੇ ਸਮੇਂ 'ਚ ਨਾ ਤਾਂ ਜ਼ਿਮੀਂਦਾਰਾਂ ਕੋਲ ਕੋਈ ਐਸੇ ਸਾਧਨ ਨੇ ਕਿ ਉਹ ਰੇਤ ਇੰਨੀ ਜਲਦੀ ਉਠਾ ਪਾਉਣਗੇ, ਤਾਂ ਜੇ ਉਹਨਾਂ ਨੂੰ 1 ਸਾਲ ਦਾ ਸਮਾਂ ਦਿੱਤਾ ਜਾਵੇ ਤਾਂ ਮੇਰੇ ਖਿਆਲ ਕਿਸਾਨ 1 ਸਾਲ ਦੇ ਵਿੱਚ ਆਪਣਾ ਖੇਤ ਜਿਹੜਾ ਉਹ ਸਾਫ਼ ਕਰ ਸਕਦੇ ਨੇ। ਮੈਂ ਤੁਹਾਡੇ ਧਿਆਨ 'ਚ ਗੱਲ ਇਹ ਰੱਖਣੀ ਚਾਹੁੰਦਾ ਸੀਗਾ। ਅਗਲੀ ਗੱਲ ਮੈਂ ਕਰਾਂਗਾ ਧੁੱਸੀ ਬੰਨਾਂ ਦੀ, ਜਿੰਨਾ ਕਰਕੇ ਵੱਡਾ ਨੁਕਸਾਨ ਹੋਇਆ। ਮੈਂ ਡੇਰਾ ਬਾਬਾ ਨਾਨਕ ਪਹਿਲਾਂ ਉਦਣ ਵੀ ਆਪਣੇ ਸਾਡੇ ਗੋਇਲ ਸਾਹਿਬ ਤੇ ਕ੍ਰਿਸ਼ਨ ਕੁਮਾਰ ਜੀ ਬਾਰੇ ਬੜਾ ਕੁਝ ਬੋਲਿਆ ਕਿ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਮੈਂ ਸਾਰੀ ਸੰਸਦ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿੰਨਾ ਕੰਮ ਗੋਇਲ ਸਾਹਿਬ ਨੇ ਕੀਤਾ, ਆ ਸਾਡੇ ਮੈਡਮ ਅਰੁਣਾ ਚੌਧਰੀ ਮੇਰੇ ਖਿਆਲ 20-25 ਸਾਲ ਤੋਂ MLA ਬਣਦੇ ਰਹੇ ਆ, ਸਰਕਾਰਾਂ 'ਚ ਮੰਤਰੀ ਬਣਦੇ ਰਹੇ ਨੇ, ਇਹਨਾਂ ਅੱਜ ਤੱਕ ਸੱਕੀ ਨਾਲੇ ਦੀ ਕਦੀ ਗੱਲ ਨਹੀਂ ਚੁੱਕੀ। ਇੱਥੇ ਪਹਿਲੀ ਵਾਰੀ ਹੋਇਆ ਕਿ ਸੱਕੀ ਨਾਲੇ ਦੀ ਗੱਲ ਹੋਈ ਔਰ ਗੋਇਲ ਸਾਹਿਬ ਦੀ ਅਗਵਾਈ 'ਚ ਗੁਰਦਾਸਪੁਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਸੱਕੀ ਨਾਲੇ ਦੀ ਸਫਾਈ ਹੋਈ ਆ। ਔਰ ਜਦੋਂ ਡੇਰਾ ਬਾਬਾ ਨਾਨਕ ਹਲਕਾ ਸ਼ੁਰੂ ਹੋਇਆ ਉਦੋਂ ਬਾਰਿਸ਼ਾਂ ਆ ਗਈਆਂ, ਤਾਂ ਜਦੋਂ ਬਾਰਿਸ਼ਾਂ ਕਰਕੇ ਕੰਮ ਰੁਕਿਆ, ਮੈਂ ਗੋਇਲ ਸਾਹਿਬ ਨੂੰ ਅੱਜ ਬੇਨਤੀ ਕਰਾਂਗਾ ਕਿ ਗੋਇਲ ਸਾਹਿਬ,
ਮੈਡਮ, ਉਹਨਾਂ ਨੂੰ ਕੰਪਲੀਟ ਕਰ ਲੈਣ ਦਿਓ। ਇੱਕ ਮਿੰਟ ਜੀ, ਇੱਕ ਮਿੰਟ ਰੁਕੋ। ਹਾਂਜੀ, ਕੀ ਕਹਿਣਾ ਚਾਹੁੰਦੇ ਅਰੁਣਾ ਜੀ?
ਹਾਂਜੀ, ਮੇਰਾ ਨਾਮ ਲਿਆ, ਇਸ ਕਰਕੇ ਮੈਨੂੰ ਬੋਲਣਾ ਪਿਆ।
ਜੀ ਜੀ।
ਇਹ ਜਿਹੜਾ ਇਹਨਾਂ ਨੇ ਗੱਲ ਕਹੀ ਹੈ ਕਿ ਸਖੀਨਾ, ਤੁਸੀਂ ਮੇਰੇ ਨਾਲ ਚੱਲੋ। ਮੇਰੇ ਦੀਨਾਨਗਰ ਤੋਂ ਸ਼ੁਰੂ ਹੋ ਕੇ ਤੁਸੀਂ ਡੇਰਾ ਬਾਬਾ ਨਾਨਕ ਤੱਕ ਚੱਲ ਕੇ ਤੁਸੀਂ ਦੇਖ ਸਕਦੇ ਹੋ ਕਿ ਹਾਊਸ ਕਮੇਟੀ ਬੇਸ਼ੱਕ ਬਣਾ ਲਓ ਕਿ ਆਪੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ ਕਿ ਕਿੰਨੀ ਕੁ ਸਫਾਈ ਹੋਈ ਹੈ ਉੱਥੇ, ਤੁਹਾਡੇ ਸਾਹਮਣੇ ਹੋ ਜਾਏਗਾ।
Thank you, thank you ਜੀ।
ਐ
ਰੰਧਾਵਾ ਸਾਹਿਬ, ਬੈਠੋ ਮੈਡਮ, ਬੈਠੋ। ਹੋ ਗਈ ਗੱਲ, ਹੋ ਗਈ ਗੱਲ,
ਬੈਠੇ ਹੋ ਤੁਸੀਂ 20-25 ਸਾਲ ਤੋਂ ਇਸੇ ਸੰਸਦ 'ਚ ਬੈਠੇ ਹੋ, ਅੱਜ ਤੱਕ ਤੁਸੀਂ ਬੰਦ ਆ, ਅੱਜ ਤੱਕ ਤੁਸੀਂ ਜਿਹੜਾ ਸੱਕੀ ਨਾਲੇ ਦਾ ਤੁਸੀਂ ਕਿਉਂ ਨਹੀਂ ਮੁੱਦਾ ਉਠਾਇਆ?
ਬੈਠੋ ਜੀ,
ਅਗਰ ਆਮ ਆਦਮੀ ਪਾਰਟੀ ਨੇ ਮੁੱਦਾ ਉਠਾਇਆ ਔਰ ਗੁਰਦਾਸਪੁਰ ਦੀਨਾ ਨਗਰ ਤੋਂ ਲੈ ਕੇ ਤੇ ਮੇਰੇ ਹਲਕੇ ਤੱਕ ਜਿਹੜਾ ਵਾ ਸਫਾਈ ਹੋਈ ਆ, ਤੁਸੀਂ ਕਿਵੇਂ ਕਹਿੰਦੇ ਨਹੀਂ ਸਫਾਈ ਹੋਈ?
ਚਲੋ
ਤੁਸੀਂ ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਵਿਖਾਉਣਾ ਕਿ ਸਫਾਈ ਹੋਈ ਆ ਕਿ ਨਹੀਂ ਹੋਈ।
ਤੁਸੀਂ ਚੇਅਰ ਨੂੰ ਐਡਰੈਸ ਕੀਤਾ ਜਾਵੇ,
ਇਸ ਕਰਕੇ ਸੁਣ ਲਓ ਹੁਣ ਮੇਰੀ ਗੱਲ, ਇਹ ਬਹਿ ਜਾਓ ਹੁਣ ਸੁਣ ਲਓ, ਉਹ ਸੁਣ ਲਓ, ਸੁਣ ਲਓ, ਕਾਗਜ਼ਾਂ 'ਚ ਹੋਈਆਂ ਹੋਣਗੀਆਂ ਤੁਹਾਡੀਆਂ, ਗਰਾਊਂਡ ਦੇ ਕਾਗਜ਼ਾਂ 'ਚ ਹੋਈਆਂ।
ਚੇਅਰ ਨੂੰ ਐਡਰੈਸ। ਰੰਧਾਵਾ ਸਾਹਿਬ, ਚੇਅਰ ਨੂੰ ਐਡਰੈਸ ਕਰੋ, ਤੁਸੀਂ ਆਪਣੀ ਗੱਲ ਜਾਰੀ ਰੱਖੋ, ਤੁਸੀਂ ਆਪਣੀ ਗੱਲ ਜਾਰੀ ਰੱਖੋ।
ਸੁਣ ਲਓ ਹੁਣ ਮੇਰੀ ਗੱਲ, ਮੇਰੀ ਗੱਲ ਸੁਣ ਲਓ, ਅਗਲੀ ਮੇਰੀ ਪਹਿਲਾਂ ਗੱਲ ਸੁਣ ਲਓ ਪਹਿਲਾਂ, ਹੁਣ ਹਜੇ ਨਹੀਂ ਹੋਣੀ ਤੁਹਾਨੂੰ ਗੱਲ ਮੇਰੀ ਅਗਲੀ ਗੱਲ ਸੁਣ ਲਓ ਮੇਰੀ।
ਉਹ ਰੰਧਾਵਾ ਸਾਹਿਬ, ਤੁਸੀਂ ਆਪਣੀ ਗੱਲ ਜਾਰੀ ਰੱਖੋ। ਤੁਸੀਂ ਇਹਨਾਂ ਨੂੰ ਸੁਣਾਉਣ ਲਈ ਨਹੀਂ ਆਏ, ਤੁਸੀਂ ਆਪਣੀ ਗੱਲ ਕਹਿਣ ਲਈ ਆਏ ਹੋ, ਕਰੋ।
ਹੁਣ ਅਗਲੀ ਗੱਲ ਮੇਰੀ ਸੁਣ ਲਓ ਸਪੀਕਰ ਸਾਹਿਬ, ਇਹਨਾਂ ਨੂੰ ਕਹੋ ਮੈਨੂੰ ਬੋਲ ਲੈਣ ਦਿਓ, ਮੈਨੂੰ ਬੋਲ ਲੈਣ ਦਿਓ, ਮੇਰੀ ਬੋਲਣ ਤੋਂ ਬਾਅਦ ਜਵਾਬ ਦੇਣ।
ਆ ਗਈ ਤੁਹਾਡੀ ਗੱਲ, ਆ ਗਈ।
ਹੁਣ ਲੱਗੀਆਂ ਨੇ ਮਿਰਚਾਂ ਇਹਨਾਂ ਨੂੰ, ਇਹਨਾਂ ਨੂੰ ਲੱਗੀਆਂ ਨੇ ਮਿਰਚਾਂ ਹੁਣ ਸੱਚੀ ਗੱਲ ਦੀਆਂ। ਇੱਥੇ 25-25 ਸਾਲ ਤੋਂ ਤੁਸੀਂ ਆ ਸੰਸਦ 'ਚ ਬਹਿ ਕੇ ਜੋ ਲੋਕਾਂ ਦਾ ਸ਼ੋਸ਼ਣ ਕੀਤਾ, ਗੁਰਦਾਸਪੁਰ ਦੇ ਲੋਕਾਂ ਦਾ, ਆ ਤੁਹਾਨੂੰ ਦੱਸਾਂਗੇ ਲੋਕਾਂ ਨੇ ਮੱਤ ਡੇਰਾ ਬਾਬਾ ਨਾਨਕ ਵਾਲਿਆਂ ਦਿੱਤੀ ਹੈ ਔਰ ਸਾਰੇ ਆਉਣ ਵਾਲੀ 27 ਚ ਤੁਹਾਨੂੰ ਸਾਰਿਆਂ ਨੂੰ ਮੱਤ ਦੇਣਗੇ Gurdaspur ਵਾਲੇ ਲੋਕ।
Let him.
ਆ ਜਾਓ ਮੈਦਾਨ 'ਚ ਹੁਣ। ਮੈਂ ਅਗਲੀ ਗੱਲ ਕਰਾਂਗਾ।
ਬਸ ਤੁਹਾਡੀ ਗੱਲ ਹੋ ਗਈ। ਗੁਰਪ੍ਰੀਤ ਸਿੰਘ ਬਣਾਵਾਲੀ ਬੈਠੋ। ਗੁਰਪ੍ਰੀਤ ਸਿੰਘ ਬਣਾਵਾਲੀ।